ਵਾਰਿਸ ਪੰਜਾਬ ਦੇ ਜ਼ਿਲ੍ਹਾ ਕਮੇਟੀ ਮੈਂਬਰ ਜਸਵੀਰ ਸਿੰਘ ਸੰਗਾਲਾ ਦੀ ਰਹਿਨੁਮਾਈ ਹੇਠ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਤੇ NSA ਲਗਾਇਆ ਗਿਆ ਹੈ, ਉਸ ਨੂੰ ਰੱਦ ਕਰਾਉਣ ਅਤੇ ਰਿਹਾਅ ਕਰਾਉਣ ਦੇ ਸੰਬੰਧੀ ਅੱਜ ਮਲੇਰਕੋਟਲਾ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚ ਕੇ ਪੰਜਾਬ ਰਾਜਪਾਲ ਦੇ ਨਾਂ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਮੰਗ ਕੀਤੀ ਗਈ ਕਿ ਬੰਦੀ ਸਿੰਘਾਂ ਨੂੰ ਅਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਰੰਤ ਰਿਹਾਅ ਕੀਤਾ ਜਾਵੇ ਅਤੇ ਉਹਨਾਂ ਤੋਂ ਜੋ ਕਾਨੂੰਨ ਨੇ ਉਹ ਰੱਦ ਕੀਤੇ ਜਾਣ।
ਗੁਰਦੇਵ ਸਿੰਘ ਸੰਗਾਲਾ ਜੀ, ਜ਼ਿਲ੍ਹਾ ਕਮੇਟੀ ਮੈਂਬਰ ਹਾਂ ਅਕਾਲੀ ਦਲ ਵਾਰਸ ਪੰਜਾਬ ਦੇ। DC ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਉਹਨਾਂ ਭਾਈ ਸਾਹਿਬ ਦੀ ਰਿਹਾਈ ਵਾਸਤੇ, ਜਿਹੜਾ NSA ਉਹਨਾਂ ਤੇ ਤੀਜੀ ਵਾਰ ਲਾਇਆ, ਉਹਦੇ ਸੰਬੰਧ ਵਿੱਚ ਆਏ।
ਮੇਰਾ ਨਾਮ ਡਾਕਟਰ ਮੇਹਰਦੀਨ। ਅਸੀਂ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਜੋ ਤੀਜੀ ਵਾਰੀ NSA ਲਾਇਆ ਪੰਜਾਬ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਮਿਲ ਕੇ, ਅਸੀਂ ਉਹਦੇ ਵਿਰੋਧ ਦੇ ਵਿੱਚ ਡਿਪਟੀ ਕਮਿਸ਼ਨਰ ਮਲੇਰਕੋਟਲਾ ਨੂੰ ਮੰਗ ਪੱਤਰ ਦਿੱਤਾ ਜੀ। ਡਿਪਟੀ ਕਮਿਸ਼ਨਰ ਮਲੇਰਕੋਟਲਾ ਜੀ, ਰਾਜਪਾਲ ਨੂੰ।
ਅੰਜੁਮ ਆਫਤਾਬ, ਮਲੇਰਕੋਟਲਾ ਤੋਂ।
DC ਦਫ਼ਤਰ ਆਏ ਹੋ ਮੰਗ ਪੱਤਰ ਦੇਣ ਵਾਸਤੇ, ਕੀ ਕਹਿਣਾ ਚਾਹੋਗੇ?
सर, मैं तो यही कहना चाहूंगी कि हमेशा जो हुआ है, बेगुनाहों को ही अंदर किया गया है, ठीक है ना? हमें ये बाहर चाहिए। हमने यही सोचा है कि एक नहीं, 1 लाख नहीं, बार बार एक ही बात कहेंगे, 1 करोड़ बंदा भी होगा वही जुड़ेगा। आज ਆਪਾਂ खड़े हैं, कल हमारे पीछे और भी होंगे, लेकिन ਆਪਾਂ ये बाहर चाहिए। बस हमारी तो ये मांग है कि ये जो बेकसूर है, ये हमें बाहर चाहिए।
ਅੱਜ ਜਸਵੀਰ ਸਿੰਘ ਜੀ, ਜ਼ਿਲ੍ਹਾ ਕਮੇਟੀ ਮੈਂਬਰ ਵਾਰਸ ਪੰਜਾਬ, ਤੇ ਅੱਜ ਅਸੀਂ ਜੋ ਭਾਈ ਸਾਹਿਬ ਤੇ ਤੀਜੀ ਵਾਰੀ NSA ਲੱਗੀ ਹੈ ਅੰਮ੍ਰਿਤਪਾਲ ਸਿੰਘ ਜੀ ਤੇ, ਉਹਦੇ ਵਾਸਤੇ ਅਸੀਂ ਮੰਗ ਪੱਤਰ DC ਸਾਹਿਬ ਨੂੰ ਦੇਣ ਆਏ ਸੀਗੇ।
ਮੇਰਾ ਨਾਮ ਲਖਵੀਰ ਸਿੰਘ ਸੋਂਟੀ, ਅਕਾਲੀ ਦਲ ਵਾਰਸ ਪੰਜਾਬ ਦਾ ਸਿਪਾਹੀ। ਅੱਜ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ DC ਸਾਹਿਬਾਨਾਂ ਰਾਹੀਂ ਰਾਜਪਾਲ ਨੂੰ ਮੰਗ ਪੱਤਰ ਦਿੱਤੇ ਗਏ ਨੇ, ਉਹਦੇ ਵਿੱਚ ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਮੌਜੂਦਾ MP ਨੇ, ਉਹਨਾਂ ਦੀ NSA ਵਧਾਈ ਗਈ ਹੈ, ਗੈਰ ਕਾਨੂੰਨੀ ਆ, ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਇਹ ਦੋ ਮੁੱਖ ਮੁੱਦੇ ਨੇ। ਤੇ ਜਿਹੜੀ ਆਪਾਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਹੋ ਗਈ, ਸੈਂਟਰ ਸਰਕਾਰ ਹੋ ਗਈ, ਉਰੋਂ ਦਾ ਕਾਨੂੰਨ ਹੋ ਗਿਆ, ਇਹ ਸਾਰੇ ਬਿਲਕੁਲ ਗੈਰ ਕਾਨੂੰਨੀ ਕੰਮ ਹੋਇਆ ਪਿਆ। ਬਿਲਕੁਲ ਕਿਸੇ ਵੀ ਇਹਨਾਂ ਨੂੰ ਇਹ ਨਹੀਂ, ਕਿਉਂਕਿ ਇੱਕ ਜਿੱਤੇ ਹੋਏ MP ਨੂੰ, ਜਿਹੜਾ ਕਿ 2 ਲੱਖ ਤੋਂ ਉੱਪਰ ਲੋਕਾਂ ਨੇ ਜਿਤਾਇਆ, ਉਸ ਨੂੰ ਜ਼ਬਰਦਸਤੀ ਇੱਕ ਜੇਲ੍ਹ ਵਿੱਚ ਰੱਖਣਾ ਬਿਲਕੁਲ ਬੇਇਨਸਾਫੀ ਹੈ। ਇੱਥੋਂ ਪਤਾ ਲੱਗਦਾ ਕਿ ਜਮਹੂਰੀਅਤ ਭੰਗ ਹੋ ਚੁੱਕੀ ਹੈ। ਇਸ ਲਈ ਸਮੁੱਚੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਾਸੀਆਂ ਨੂੰ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਹਰ ਇੱਕ ਵਰਗ, ਹਰ ਇੱਕ ਕਬੀਲੇ ਦੇ ਮਨਾਂ ਦੇ ਵਿੱਚ ਰੋਸ ਸੀ। ਅੱਜ ਉਹ ਰੋਸ ਦੇ ਵਜੋਂ ਮਾਰਚ ਕੱਢੇ ਗਏ ਨੇ ਤੇ ਨਾਲ ਮੰਗ ਪੱਤਰ ਦਿੱਤੇ ਗਏ।
ਅੱਜ ਤੁਸੀਂ ਮੰਗ ਪੱਤਰ ਦੇ ਰਹੇ ਹੋ ਅੱਜ, ਅਗਰ ਸਰਕਾਰ ਇਹ ਤੇ ਕੋਈ ਕਾਰਵਾਈ ਨਹੀਂ ਕਰਦੀ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਜਿਹੜਾ ਹੈਗਾ, ਐਕਸ਼ਨ ਤਾਂ ਹਰ ਰੋਜ਼ ਹੁੰਦਾ, ਕਿਉਂਕਿ ਕਦੇ ਨਾ ਕਿਤੇ ਰੋਜ਼ ਕੋਈ ਨਾ ਕੋਈ ਸਾਡੇ ਨਾਲ ਵਧੀਕੀ ਹੁੰਦੀ ਆ, ਪਰ ਜਿਹੜਾ ਫਿਰ ਅਗਲਾ ਐਕਸ਼ਨ ਇੱਕੋ ਹੀ ਆ, ਸਮੁੱਚਾ ਪੰਜਾਬ ਰਲ ਕੇ, ਸਾਰਾ ਭਾਈਚਾਰਾ ਰਲ ਕੇ, ਸਾਰੇ ਧਰਮ ਰਲ ਕੇ, ਫਿਰਕੇ ਕਬੀਲੇ ਰਲ ਕੇ 2027 ਦੇ ਵਿੱਚ ਸਰਕਾਰ ਇਹ ਖਾਲਸਾ ਬਣਾ ਕੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਬਾਹਰ ਵੀ ਕੱਢਣਗੇ ਤੇ ਪੂਰੇ ਜਿਹੜੇ ਮਨੁੱਖਤਾ ਪ੍ਰਤੀ ਜਿਹੜੇ ਕਾਨੂੰਨ ਲਾਗੂ ਕਰਨਗੇ।